ਪਚਾਨਵੇਂ ਦੇ ਐਕਟ ਤਹਿਤ ਅੱਜ ਤੁਹਾਡੇ ਹੱਕਾਂ ਨੂੰ ਲੁੱਟਣਾ ਚਾਹੁੰਦੇ ਨੇ। ਸੋ ਆਓ ਡਟ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਸਰਕਾਰ ਦੇ ਖਿਲਾਫ ਡਟ ਕੇ ਖੜ ਜਾਈਏ ਤੇ ਦਿੱਲੀ ਦੇ ਲੋਟੂ ਟੋਲਿਆਂ ਨੂੰ ਉਰੋਂ ਪੰਜਾਬ ਦੇ ਵਿੱਚੋਂ ਭਜਾਈਏ। ਇਹਨਾਂ ਹੀ ਸ਼ਬਦਾਂ ਦੇ ਨਾਲ ਆਓ ਇੱਕ ਵਾਰ ਫੇਰ ਦੱਬ ਕੇ ਜੈਕਾਰਾ ਲਾਈਏ, ਤਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਘਰੇ ਬੈਠੇ ਨੂੰ ਪਤਾ ਲੱਗ ਜੇ ਕਿ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਚ ਹੁਣ ਖੜਾ ਹੋ ਗਿਆ ਤੇ ਇੱਕ ਇੰਚ ਵੀ ਜ਼ਮੀਨ ਨਹੀਂ ਲੁੱਟਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ।
ਸੋ ਨਿਹਾਲ। ਮੈਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਕਿਹਾ ਵੀ ਇੱਕ ਮਿੰਟ ਲਈ ਹਾਜ਼ਰੀ ਲਵਾਉਣੀ ਹੈ, ਕਹਿਣ ਨੂੰ ਤਾਂ ਬਹੁਤ ਕੁਝ ਸੀਗਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਪੰਜਾਬ ਲਈ ਕੋਈ ਰਾਖਾ, ਜੇ ਪੰਜਾਬ ਲਈ ਦੇ ਕੋਈ ਕੰਮ ਕਰ ਸਕਦਾ, ਜੇ ਪੰਜਾਬ ਦੇ ਲਈ ਕੋਈ ਮਰ ਸਕਦਾ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਤੁਸੀਂ ਸਾਰਿਆਂ ਨੇ ਬੜੀ ਭਾਰੀ ਗਲਤੀ ਕਰਕੇ ਪਹਿਲਾਂ ਇਹਨਾਂ ਨੂੰ ਇੱਥੇ ਚੁਟਕਲੇਬਾਜ਼ ਨੂੰ ਇੱਥੇ ਲਿਆ ਕੇ ਬਿਠਾਤਾ, ਜਿਹੜਾ ਸਾਨੂੰ ਭੁਗਤਣਾ ਪੈ ਰਿਹਾ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਣ ਲੱਗ ਗਿਆ। ਸੋ ਮੈਂ ਨਹੀਂ ਉਹ ਬੇਨਤੀ ਕਰਦਾ, ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀ ਦਲ ਸਾਰੇ ਤੁਹਾਨੂੰ ਹੱਕ ਲੈ ਕੇ ਦਊ ਜਿਹਦੇ ਤੁਸੀਂ ਹੱਕਦਾਰ ਹੋ। ਬੋਲੇ ਸੋ ਨਿਹਾਲ।
ਸਾਡੇ ਚ
ਸਮਾਜ ਨੂੰ ਬਚਾਉਣਾ ਤਾਂ ਸਾਨੂੰ ਸਿਰ ਜੋੜ ਕੇ ਇਹ ਜਿਹੜੀ ਲੋਕ ਮਾਰੂ ਸਕੀਮ ਹੈ, ਇਹਦਾ ਪ੍ਰਚਾਰ ਕਰਨਾ ਪੈਣਾ ਕਰ ਕਰ।
ਖੋਣ ਲੱਗੇ ਹੋ, ਕੱਲ ਨੂੰ ਫਿਰ ਤੁਹਾਨੂੰ ਗਾਣਿਆਂ ਚ ਗਾਉਣ ਨੂੰ ਵੀ ਨਹੀਂ ਰਹਿਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਪੰਜ ਸੱਤ ਮਿੰਟ ਚੁੱਪ ਦਾ ਦਾਨ ਜ਼ਰੂਰ ਬਖਸ਼ਿਓ, ਚੁੱਪ ਦਾ ਦਾਨ ਬਖਸ਼ਿਓ। ਪੰਜ ਸੱਤ ਮਿੰਟ ਆਪਾਂ ਲਾਉਣੇ ਨੇ, ਬਹੁਤੇ ਨਹੀਂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਆਪਾਂ ਸਾਰੇ ਇਕੱਤਰ ਹੋਏ ਆ। ਪਹਿਲਾਂ ਤਾਂ ਅਸੀਂ ਆਪਣੇ ਹਲਕੇ ਅਮਲੋਹ ਤੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਹੇਠ ਆਏ ਆ। ਵੀਹ ਬੱਸਾਂ ਲੈ ਕੇ ਆਏ ਆ ਤੇ ਕਾਫੀ ਗੱਡੀਆਂ ਲੈ ਕੇ ਆਏ ਆ, ਤੇ ਸਾਰੇ ਹਲਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ। ਜਿਹੜੀ ਇਹ ਲੜਾਈ ਆ, ਇਹ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ। ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ, ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਹਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ, ਉਹਨਾਂ ਨੂੰ ਮੂਹਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ। ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ, ਇੱਕ ਦੂਸਰੇ ਤੇ ਵਿਸ਼ਵਾਸ ਕਰਕੇ, ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ। ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ। ਜਦ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਧੇ ਦੀ ਫੱਟੀ ਤੇ ਇੱਕ ਓੰਕਾਰ ਵਾਹਤਾ ਸੀ ਨਾ, ਇਹ ਲੜਾਈ ਜਦ ਤੋਂ ਹੀ ਚੱਲਦੀ ਆਉਂਦੀ ਆ। ਵੱਡਿਆਂ ਵੱਡਿਆਂ ਨਾਲ ਪੰਥ ਨੇ ਲੜਾਈ ਲੜੀ ਆ, ਪੰਜਾਬ ਨੇ ਲੜਾਈ ਲੜੀ ਆ। ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਸਾਨੂੰ ਊਈਂ ਨਹੀਂ ਮਿਲ ਗਈਆਂ, ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ। ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕਣੇ ਲੈ ਜਾਊਗਾ। ਇਹ ਪੰਜਾਬ ਹੈ ਭਈਆ, ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ। ਇਸ ਕਰਕੇ ਇਹਨਾਂ ਇਹਨਾਂ ਜ਼ਮੀਨਾਂ ਵਾਸਤੇ, ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆ, ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆ, ਅਸੀਂ ਇੰਦਰਾ ਗਾਂਧੀ ਵੀ ਦੇਖੀ ਹੈ, ਤੇ ਪਿਛਲੇ ਕਿਸਾਨੀ ਸੰਘਰਸ਼ 'ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ। ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਦੇ ਆ ਯਾਰ, ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਾਨੂੰਨ ਆ ਨੌ ਨਵਾਂ ਹੀ ਦੇਤਾ ਲੈਂਡ ਪੂਲਿੰਗ ਜਿਹਾ, ਤੇਰੇ ਬਾਪ ਦਾ ਰਾਜ ਆ ਉਰੇ, ਲੈਂਡ ਪੂਲਿੰਗ ਕਰ ਲੇਗਾ ਤੂੰ? ਓ ਗੁਰੂ ਕੇ ਸਿੱਖੋ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਐ। ਸਾਡਾ ਸਾਡਾ ਇਤਿਹਾਸ ਕੀ ਹੈ? ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲੈਣਗੇ। ਯਾਰ ਆਪਾਂ ਥੋੜੇ ਥੋੜੇ ਜਿਹੇ ਤਕੜੇ ਤਾਂ ਹੋਈਏ, ਆਪਾਂ ਆਪਣੇ ਆਪ ਚ ਤਾਂ ਆਈਏ, ਅੱਜ ਆਪਾਂ ਧਰਮ ਨਾਲ ਤਾਂ ਜੁੜੀਏ, ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ। ਆਪਾਂ ਤਾਂ ਯਾਰ ਨਿੱਜ 'ਚ ਫਸ ਗਏ, ਛੋਟੇ ਛੋਟੇ ਧੜੇ ਬਣਾ ਲਏ। ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ। ਆ ਸੁਣਿਆ ਨਾ ਖੈਬਰ ਦਰਾ, ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ, ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ। ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, ਬੱਤੀ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ।
ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ। ਇਹ ਭਗਵੰਤ ਸਿੰਘ ਮਾਨ ਤਾਂ ਇੱਕ ਮੋਹਰਾ ਬਣਾਇਆ ਹੋਇਆ। ਜ਼ਮੀਨਾਂ ਸੰਤਾਲੀ ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ, ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ। ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ, ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ, ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ, ਫੇਰ ਇਹ ਨਿਖੜ ਜਾਣਗੇ। ਕਿੰਨੀਆਂ ਸਕੀਮਾਂ ਲਿਆਂਦੀਆਂ, ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ, ਕਦੇ ਨਸ਼ਾ ਲੈ ਕੇ ਆਂਦਾ, ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ। ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ, ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਸਾਡੇ ਸਾਹਿਬਜ਼ਾਦੇ ਸੀ, ਤੇ ਅਸੀਂ ਗਾਉਣੇ ਵਾਲੇ ਬਣਾ ਲਏ। ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ। ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? ਇੱਕ ਇੰਚ ਵੀ ਜ਼ਮੀਨ, ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? ਇੱਕ ਇੰਚ ਵੀ ਜ਼ਮੀਨ ਪੰਜਾਬ ਦੀ ਭਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਇੱਕ ਗੱਲ ਯਾਦ ਰੱਖੀ, ਸਮਾਂ ਥੋੜਾ ਜੀ, ਕਦੇ ਫੇਰ ਕਰੂੰਗਾ ਮੈਂ ਇੰਟਰਵਿਊ, ਫੇਰ ਦੇਖਿਓ ਹੱਥ। ਅਸੀਂ ਅਹਿਮਦ ਸ਼ਾਹ ਅਬਦਾਲੀ ਭਜਾਇਆ, ਅਸੀਂ ਮੱਸਾ ਰੰਗੜ ਭਜਾਇਆ, ਅਸੀਂ ਇੰਦਰਾ ਗਾਂਧੀ ਭਜਾਈ, ਅਸੀਂ ਨਰਿੰਦਰ ਮੋਦੀ ਹੋਣੀ ਭਜਾਏ, ਅਮਿਤ ਸ਼ਾਹ ਹੋਣੀ, ਤੇ ਭਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ।
ਯਾਰ ਅਜੇ, will we be the same at his age?
Absolutely.
ਕੇਜਰੀਵਾਲਾ, ਇੱਕ ਗੱਲ ਸੁਣ ਲਈ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ, ਇਹ ਗੱਲ ਯਾਦ ਰੱਖ ਲਈ। ਜੇ ਨਾ ਕੋਈ ਬਾਹ ਗਈ, ਅਸੀਂ ਲੰਡਨ ਵੀ ਜਾਣਾ ਜਾਣਦੇ ਆਂ, ਅਸੀਂ ਪੂਨੇ ਵੀ ਜਾਂਦੇ ਆਂ ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲਏ ਆਂ। ਬੇਫਿਕਰ ਰਹੀਂ, ਖਾਲਸਾ ਆਪਣੇ ਉਸੇ ਜਾਹੋ ਜਲਾਲ ਦੇ ਵਿੱਚ ਵਾਪਸ ਆਊਗਾ। ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ਟਿੱਲ ਜਿਹਦਾ ਲੱਗਦਾ ਲਾ ਲਿਓ, ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ। ਉਰੇ ਉਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ, ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ। ਹਰੇਕ ਸੱਚਾ ਹਿੰਦੂ ਵੀ ਸਾਡਾ, ਹਰੇਕ ਮੁਸਲਮ ਵੀ ਸਾਡਾ, ਹਰੇਕ ਈਸਾਈ ਵੀ ਸਾਡਾ। ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਤੁਹਾਡੀ ਹੈ ਔਰ ਤਕੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਇੰਨੀ ਜ਼ੋਰ ਦੀ ਪਹੁੰਚੇਗੀ ਤੇ ਇਹੀ ਧਰਨਾ ਜੇ ਇੱਕ ਅੱਧਾ ਹੋਰ ਲੱਗ ਗਿਆ ਜੁਝਾਰੂ ਸਿਪਾਹੀਓ, ਇਹ ਸਰਕਾਰ ਨੇ ਤੁਹਾਡੇ ਸਾਹਮਣੇ ਹੈ, ਇਹ ਸਕੀਮ ਤੋਂ ਪਿੱਛੇ ਹਟਣਾ ਪੈ ਜਾਣਾ, ਕਿਉਂਕਿ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੋ ਕਿਸਾਨਾਂ ਦੀ ਰਾਜਨੀਤਿਕ ਜਮਾਤ ਹੈ, ਉਹਦੀ ਇਹ ਰਹਿਨੁਮਾਈ ਦੇ ਵਿੱਚ ਵੱਡਾ ਵਿਰੋਧ ਹੁਣ ਆਮ ਆਦਮੀ ਪਾਰਟੀ ਤੇ ਲੀਡਰ ਤੇ ਵਰਕਰਾਂ ਦਾ ਸ਼ੁਰੂ ਹੋ ਗਿਆ। ਔਰ ਅੱਜ ਮੈਂ ਤੁਹਾਡੇ ਮਾਧਿਅਮ ਨਾਲ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਤੁਸੀਂ ਦੇਖੋ ਵੀ ਚਾਲੀ ਹਜ਼ਾਰ ਏਕੜ ਕਿਸਾਨਾਂ ਦੀ ਜ਼ਮੀਨ ਦੱਬਣ ਦੀ ਕੋਸ਼ਿਸ਼ ਹੈ, ਚਾਲੀ ਹਜ਼ਾਰ ਏਕੜ। ਤੇ ਕੀ ਚਾਲੀ ਹਜ਼ਾਰ ਏਕੜ ਦੀ ਇਹ ਕਲੋਨੀਆਂ ਦੀ ਪੰਜਾਬ ਨੂੰ ਲੋੜ ਹੈ? ਚੰਡੀਗੜ੍ਹ, ਇਹਦਾ ਨੀਂਹ ਪੱਥਰ ਉੱਨੀ ਸੌ ਬਵੰਜਾ ਦੇ ਵਿੱਚ ਰੱਖਿਆ ਗਿਆ ਸੀ, ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਉੱਨੀ ਸੌ ਬਵੰਜਾ ਦੇ ਵਿੱਚ ਪੱਚੀ ਹਜ਼ਾਰ ਏਕੜ ਇਹ ਚੰਡੀਗੜ੍ਹ ਲਈ ਐਕਵਾਇਰ ਹੋਇਆ ਸੀ। ਹਾਲਾਂਕਿ ਚੰਡੀਗੜ੍ਹ ਹੈ ਪੰਜਾਬ ਦਾ, ਪਰ ਚਲੋ ਰਾਜਧਾਨੀ ਟੈਂਪਰੇਰੀ ਹਰਿਆਣੇ ਦੀ ਵੀ ਹੈ, ਇਹ ਯੂਟੀ ਵੀ ਹੈ। ਪਚੱਤਰ ਸਾਲਾਂ ਦੇ ਵਿੱਚ ਪੱਚੀ ਹਜ਼ਾਰ ਏਕੜ ਚੰਡੀਗੜ੍ਹ ਦਾ ਤਾਂ ਭਰਿਆ ਨਹੀਂ ਗਿਆ। ਮਨੀ ਮਾਜਰੇ ਪਾਸੇ ਦੇਖ ਲਓ, ਹੋਰ ਦੇਖ ਲਓ, ਸਾਰੇ ਪਾਸੇ ਖਾਲੀ ਪਿਆ।